ਪੂਰੇ ਪੰਜਾਬ ਭਰ ਦੇ ਵਿੱਚ ਗਰਮੀ ਦਾ ਪ੍ਰਕੋਪ ਲਗਾਤਾਰ ਵੱਧਦਾ ਜਾ ਰਿਹਾ। ਜੇ ਗੱਲ ਕਰੀਏ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਜਿਹੜਾ ਤਾਪਮਾਨ ਹੈ ਉਹ 45 ਡਿਗਰੀ ਤੋਂ ਪਾਰ ਹੋ ਚੁੱਕਾ ਹੈ। ਜੇ ਗੱਲ ਕਰੀਏ ਗੁਰੂ ਨਗਰੀ Amritsar ਦੀ, ਗੁਰੂ ਨਗਰੀ Amritsar ਦੇ ਜਿਹੜਾ ਤਾਪਮਾਨ ਹੈ, ਪਾਰਾ ਹੈ, ਉਹ 44 ਡਿਗਰੀ ਤੋਂ ਪਾਰ ਹੋ ਚੁੱਕਾ ਹੈ, ਜਿਸ ਕਰਕੇ ਲੋਕਾਂ ਨੂੰ ਜਿਹੜੀ ਆ ਉਹ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜੇ ਗੱਲ ਕਰੀਏ ਸੜਕਾਂ ਦੀ, ਸੜਕਾਂ ਜਿਹੜੀਆਂ ਸੁਨਸਾਨ ਨੇ, ਲੋਕ ਜਿਹੜਾ ਗੁਰੇਜ਼ ਕਰ ਰਹੇ ਨੇ ਘਰੋਂ ਬਾਹਰ ਨਿਕਲਣ, ਕਿਉਂਕਿ ਗਰਮੀ ਜਿਹੜੀ ਆ ਉਹ ਬਹੁਤ ਜ਼ਿਆਦਾ ਵੱਧ ਰਹੀ ਹੈ। ਤੇ ਇਸ ਕਰਕੇ ਅਸੀਂ ਮੌਕੇ 'ਤੇ ਇਸ ਵਕਤ ਅਸੀਂ ਪੁੱਜੇ ਹਾਂ Amritsar ਦੇ ਸਿਵਲ ਹਸਪਤਾਲ ਵਿੱਚ। ਸਿਵਲ ਹਸਪਤਾਲ ਵਿੱਚ ਕਿਸ ਤਰ੍ਹਾਂ ਦੇ ਪ੍ਰਬੰਧ ਨੇ, ਜੇਕਰ ਕੋਈ ਵੀ ਇੱਥੇ ਮਰੀਜ਼ ਪਹੁੰਚਦਾ ਤਾਂ ਉਹਨਾਂ ਵਾਸਤੇ ਕਿਸ ਤਰ੍ਹਾਂ ਜਿਹੜੀ ਸਿਹਤ ਸੁਵਿਧਾ ਮੁਹੱਈਆ ਕਰਵਾਈ ਜਾਏਗੀ, ਇਸੇ ਮੁੱਦੇ ਨੂੰ ਲੈ ਕੇ ਅਸੀਂ ਗੱਲਬਾਤ ਕਰਾਂਗੇ। ਸੀਨੀਅਰ ਮੈਡੀਕਲ ਅਫਸਰ ਡਾਕਟਰ ਮਦਨ ਮੋਹਨ ਜੀ ਸਾਡੇ ਨਾਲ ਨੇ। ਸਰ, ਬਹੁਤ ਜ਼ਿਆਦਾ ਸਰ ਵੱਧ ਚੁੱਕੀ ਹੈ। ਜੇ ਗੱਲ ਕਰੀਏ ਸਿਵਲ ਹਸਪਤਾਲ, ਸਰ ਕਿਸ ਤਰ੍ਹਾਂ ਦੇ ਪ੍ਰਬੰਧ ਹੈ, ਜੇਕਰ ਕੋਈ ਵੀ ਮਰੀਜ਼ ਇੱਥੇ ਜੇ ਪਹੁੰਚਦਾ ਗਰਮੀ ਦੇ ਕੋਈ ਚਪੇਟ ਨਾਲ, ਤੇ ਕਿਸ ਤਰ੍ਹਾਂ ਤੁਹਾਡੇ ਵੱਲੋਂ ਸਰ ਪ੍ਰਬੰਧ ਕੀਤੇ ਗਏ ਨੇ?
ਮੈਂ ਜੀ doctor Madan Mohan, senior medical ਅਫਸਰ, ਸਿਵਲ ਹਸਪਤਾਲ Amritsar. ਜਿਵੇਂ ਕਿ ਤੁਸੀਂ ਗੱਲ ਕੀਤੀ ਹੈ ਆਪਣੇ ਹੀਟ ਵੇਵ ਦੀ, ਜਿਹੜੀ ਕਹਿੰਦੇ ਕਿ ਭਖਦੀ ਹੋਈ ਗਰਮੀ, ਅਤੇ ਇਹਦੇ ਸੰਬੰਧ ਦੇ ਵਿੱਚ ਜੇ ਪ੍ਰਬੰਧਾਂ ਦੀ ਗੱਲ ਕਰੀਏ ਤਾਂ ਸਾਡੇ ਹਸਪਤਾਲ ਦੇ ਵਿੱਚ ਪੂਰਨ ਪ੍ਰਬੰਧ ਨੇ। ਅਸੀਂ 6 ਬੈੱਡ ਦੀ ਇੱਕ ਏਸੀ ਵਾਰਡ ਬਣਾਈ ਹੋਈ ਹੈ। ਉਹਦੇ ਵਿੱਚ ਪ੍ਰੋਪਰ ORS ਦਾ ਘੋਲ, IV fluid ਅਤੇ ਹੋਰ ਵੀ ਜਿਹੜੇ, ਕਿਉਂਕਿ ਜਦੋਂ ਵੀ ਆਪਣੇ ਗਰਮੀ ਲੱਗਦੀ ਹੈ, ਸ਼ੌਕ 'ਚ ਪੇਸ਼ੈਂਟ ਆਉਂਦਾ ਉਹਦਾ BP ਘੱਟ ਜਾਂਦਾ ਅਤੇ ਉਹਦਾ ਆਪਣੇ IV fluid ਘੱਟ ਜਾਂਦਾ ਹੈਗਾ, ਅਤੇ ਫਲੂਇਡ ਨੂੰ ਮੇਨਟੇਨ ਕਰਨ ਵਾਸਤੇ ਜਿਹੜੀਆਂ ਲੋੜੀਂਦੀਆਂ ਦਵਾਈਆਂ ਹੈਗੀਆਂ ਨੇ, ਉਹ ਅਸੀਂ ਪ੍ਰੋਪਰ ਸਾਡੇ ਕੋਲ ਇੰਤਜ਼ਾਮ ਹੈ। ਹਜੇ ਤੱਕ ਸਿਵਲ ਹਸਪਤਾਲ ਦੇ ਵਿੱਚ ਕੋਈ ਹੀਟ ਵੇਵ ਨਾਲ ਕੇਸ ਨਹੀਂ ਸੀ ਆਇਆ। ਜੇ ਮੈਂ ਗੱਲ ਕਰਾਂ ਪਿਛਲੇ ਸਾਲ ਦੀ, ਤਾਂ ਪਿਛਲੇ ਸਾਲ ਵੀ ਮੈਂ ਜ਼ਿਲ੍ਹਾ ਐਪੀਡੈਮੋਲੋਜਿਸਟ ਸੀ ਅਤੇ ਮੇਰੇ ਕੋਲ 4 ਸੀ। ਉਦੋਂ ਵੀ ਪੂਰੇ ਸਾਲ ਦੇ ਵਿੱਚ ਸਾਰੇ ਜ਼ਿਲ੍ਹੇ ਦੇ ਵਿੱਚ ਵੀ ਕੋਈ ਹੀਟ ਵੇਵ ਦਾ ਕੇਸ ਨਹੀਂ ਸੀ ਆਇਆ। ਪਰ ਅਸੀਂ ਫਿਰ ਵੀ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜਾ ਹੀਟ ਵੇਵ ਦਾ ਆਪਣੇ ਮਰੀਜ਼ਾਂ ਵਾਸਤੇ ਪ੍ਰੋਪਰ ਪ੍ਰਬੰਧ ਕੀਤਾ ਹੋਇਆ ਅਤੇ ਹਜੇ ਤੱਕ ਕੋਈ ਕੇਸ ਰਿਪੋਰਟ ਨਹੀਂ ਹੋਇਆ ਹੈਗਾ। ਮੈਂ ਤੁਹਾਨੂੰ ਇਹਦੇ ਨਾਲ ਹੀ ਦੱਸ ਦੇਵਾਂ ਕਿ ਜਿਹੜੀ ਅੱਜ ਕੱਲ੍ਹ ਦੀ ਹੀਟ ਵੇਵ ਹੈਗੀ ਹੈ, ਜਿਵੇਂ ਕਿ ਤੁਸੀਂ ਦੱਸਿਆ ਹੈਗਾ ਕਿ ਜਿਹੜਾ ਪਾਰਾ ਹੈਗਾ 44 ਡਿਗਰੀ, 45 ਡਿਗਰੀ ਆਪਣੇ ਵੱਧ ਗਿਆ ਹੈਗਾ, ਅਤੇ ਇਹਦੇ ਸੰਬੰਧ ਦੇ ਵਿੱਚ ਮੈਂ ਕਹਿਣਾ ਚਾਹਾਂਗਾ ਕਿ ਤੁਸੀਂ ਹਰੇਕ ਆਦਮੀ ਅੱਜ ਕੱਲ੍ਹ ਜਿਹੜਾ ਹੈਗਾ ਪ੍ਰੋਪਰ ਆਪਣੇ ਪੂਰੀਆਂ ਬਾਹਾਂ ਵਾਲੀਆਂ ਕਮੀਜ਼ਾਂ, ਪੈਰਾਂ ਵਿੱਚ ਨੰਗੀ ਪੈਰਾਂ ਕਿਸੇ ਨਹੀਂ ਜਾਣਾ ਹੈਗਾ, ਪੈਰਾਂ ਵਿੱਚ ਜੁੱਤੀਆਂ ਜਾਂ ਸ਼ੂਜ਼ ਜੋ ਵੀ ਹੈਗਾ ਉਹ ਪਾ ਕੇ ਰੱਖਣ, ਅਤੇ ਜੇਕਰ ਵਾਕਈ ਹੀ ਉਹਨਾਂ ਨੂੰ ਕੰਮ ਦੀ ਲੋੜ ਹੈਗੀ ਹੈ ਤਾਂ ਤਾਂ ਹੀ ਉਹ ਘਰ ਤੋਂ ਬਾਹਰ ਨਿਕਲਣ। ਔਰ ਖਾਸ ਤੌਰ 'ਤੇ ਜਿਵੇਂ ਕਿ ਟਾਈਮ ਹੈਗਾ ਦੁਪਹਿਰ ਦਾ 12 ਤੋਂ 3, ਇਸ ਵੇਲੇ ਜਿਹੜਾ ਟੈਂਪਰੇਚਰ ਹੈਗਾ ਆਪਣੇ ਪੀਕ 'ਤੇ ਹੁੰਦਾ ਹੈਗਾ। ਇਸ ਵੇਲੇ ਹਰੇਕ ਬੰਦਾ ਜੇਕਰ ਉਹਨੂੰ ਵਾਕਈ ਹੀ ਬਾਹਰ ਜਾਣ ਦੀ ਲੋੜ ਹੈਗੀ ਹੈ ਤਾਂ ਹੀ ਨਿਕਲੇ, ਅਤੇ ਨਹੀਂ ਤਾਂ ਅਦਰਵਾਈਜ਼ ਉਹ ਆਪਣੇ ਇਸ ਕੰਮ ਤੋਂ ਪਰਹੇਜ਼ ਕਰੇ। ਔਰ ਨੰਬਰ 2, ਮੈਂ ਜਿਹੜੀਆਂ ਸਾਡੇ ਘਰ ਦੀਆਂ ਗ੍ਰਹਿਣੀਆਂ ਹੈਗੀਆਂ ਨੇ, ਉਹਨਾਂ ਨੂੰ ਇੱਕ ਵਿਸ਼ੇਸ਼ ਮੈਂ ਆਪਣੇ ਗੱਲ ਕਹੂੰਗਾ ਕਿ ਉਹ ਵੀ ਆਪਣੇ ਜਿਹੜਾ ਖਾਣਾ ਹੈਗਾ, ਉਹ ਵੀ ਆਪਣੇ ਦੁਪਹਿਰ ਦਾ ਖਾਣਾ 12 ਵਜੇ ਤੋਂ ਪਹਿਲਾਂ ਪਹਿਲਾਂ ਹੀ ਬਣਾ ਲੈਣ, ਜਾਂ ਆਪਣੇ ਜੇ ਆਪਣੇ ਉਹਨਾਂ ਨੇ ਰਸੋਈ 'ਚ ਜਾਣਾ ਹੈਗਾ ਤਾਂ 3 ਵਜੇ ਤੋਂ ਬਾਅਦ ਹੀ ਰਸੋਈ ਵਿੱਚ ਜਾਣ। ਇਹਦੇ ਜੇ ਲੱਛਣਾਂ ਦੀ ਗੱਲ ਕਰੀਏ ਤਾਂ ਲੱਛਣ ਕੀ ਹੈਗੇ ਨੇ ਕਿ ਜਿਵੇਂ ਆਪਣੇ ਕਾਫੀ ਜ਼ਿਆਦਾ ਪਸੀਨਾ ਆਉਣਾ, ਮੂੰਹ ਸੁੱਕ ਜਾਣਾ, ਠੀਕ ਹੈ ਜੀ, ਤੁਹਾਡੇ ਜਿਹੜਾ ਹੱਥ ਪੈਰ ਹੈਗੇ ਨੇ, ਉਹ ਉਹਨਾਂ ਦੇ ਵਿੱਚ ਕਮਜ਼ੋਰੀ ਆ ਜਾਣੀ, ਤੁਹਾਡਾ ਜਿਹੜਾ ਉੱਪਰ ਆਪਣੇ ਸਰੀਰ ਦਾ ਮਾਸ ਹੈਗਾ ਉਹਦੇ ਵਿੱਚ ਵੀ ਜਿਹੜੀ ਹੈਗਾ ਤੁਹਾਡਾ ਲੱਗਣਾ ਕਿ ਜਿਵੇਂ ਮਾਸ ਸੁੱਕ ਗਿਆ ਹੈਗਾ। ਔਰ ਇਹਦੇ ਨਾਲ ਜਦੋਂ ਜ਼ਿਆਦਾ ਆਪਣੇ ਡੀਹਾਈਡਰੇਸ਼ਨ ਹੋ ਜਾਂਦੀ ਹੈਗੀ ਹੈ ਤਾਂ ਉਸ ਵੇਲੇ ਬੰਦਾ ਨੀਮ ਬੇਹੋਸ਼ੀ ਦੀ ਹਾਲਤ ਵਿੱਚ ਹੋ ਜਾਂਦਾ ਹੈਗਾ ਅਤੇ ਆਪਣੇ ਕਈ ਵਾਰੀ ਉਹ ਡਿੱਗ ਵੀ ਪੈਂਦਾ ਹੈਗਾ। ਜੇਕਰ ਤੁਹਾਨੂੰ ਅਜਿਹਾ ਕੋਈ ਲੱਛਣ ਹੋਵੇ ਤਾਂ ਤੁਰੰਤ ਜੇਕਰ ਜਿਹੜਾ ਮਰੀਜ਼ ਹੈਗਾ ਉਹਨੂੰ ਨੇੜਲੇ ਜਿਹੜਾ ਮੁੱਢਲਾ ਸਿਹਤ ਕੇਂਦਰ ਹੈਗਾ ਉੱਥੇ ਲੈ ਕੇ ਜਾਇਆ ਜਾਵੇ। ਉੱਥੇ ਜਾ ਕੇ ਉਹਦੇ ਸਾਰੇ ਕੱਪੜੇ ਜਿਹੜੇ ਹੈਗੇ ਉਹਨਾਂ ਨੂੰ ਖੋਲ੍ਹ ਲਏ ਜਾਣ, ਖੋਲ੍ਹ ਕੇ ਆਪਣੇ ਜਿਹੜਾ ਹੈਗਾ ਉਹਨੂੰ ਪ੍ਰੋਪਰ ਹਵਾਦਾਰ ਗੱਲਾਂ ਦੇ ਵਿੱਚ ਰੱਖ ਲੈਣ, ਕਿਉਂਕਿ ਆਮ ਤੌਰ 'ਤੇ ਦੇਖੀ ਜਾਈਏ ਤਾਂ ਜਿਹੜੇ ਸਾਡੇ ਸ਼ਹਿਰਾਂ ਵਿੱਚ ਨੇ ਉੱਥੇ ਤਾਂ ਪ੍ਰੋਪਰ ਹਰ ਜਗ੍ਹਾ ਆਪਣੇ ਛਾਂ ਦਾ ਪ੍ਰਬੰਧ ਹੈਗਾ। ਕਈ ਵਾਰੀ ਜਿਹੜੇ ਮਜ਼ਦੂਰ ਖੇਤਾਂ 'ਚ ਕੰਮ ਕਰਦੇ ਨੇ, ਉੱਥੇ ਆਸ-ਪਾਸ ਕੋਈ ਏਸੀ ਜਾਂ ਕੋਈ ਪੱਖਾ ਨਹੀਂ ਹੁੰਦਾ। ਉਸ ਹਾਲਾਤ ਦੇ ਵਿੱਚ ਤੁਸੀਂ ਜਿਹੜੇ ਲਾਗੇ ਪਿੱਪਲ ਨੇ ਜਾਂ ਆਪਣੇ ਵੱਡੇ ਵੱਡੇ ਬ੍ਰਿਕਸ਼ ਹੈਗੇ ਨੇ, ਉਹਨਾਂ ਦੇ ਥੱਲੇ, ਹਵਾਦਾਰ ਬ੍ਰਿਕਸ਼ ਦੇ ਥੱਲੇ ਤੁਸੀਂ ਉਹਨਾਂ ਨੂੰ ਲਿਟਾ ਦਿਓ, ਉਹਨਾਂ ਨੂੰ ਆਪਣੇ ਕਰ ਦਿਓ, ਉਹਨਾਂ ਦੇ ਠੰਡੇ ਕਰ ਤੁਹਾਡਾ ਟੈਂਪਰੇਚਰ ਵੱਧ ਸਕਦਾ ਹੈਗਾ, ਠੰਡੇ ਪਾਣੀ ਦੀਆਂ ਪੱਟੀਆਂ ਕਰੋ। ਇਸ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਇਹੋ ਅਪੀਲ ਕਰੂੰਗਾ ਕਿ ਗਰਮੀ ਨੂੰ ਮੁੱਖ ਰੱਖਦੇ ਹੋਏ ਤੁਸੀਂ ਆਪਣੇ ਜਿਹੜਾ ਹੈਗਾ ਅਨਨਸੈਸਰਲੀ ਤੁਸੀਂ ਬਾਹਰ ਨਾ ਜਾਓ। ਜਿਹੜੇ ਮੈਂ ਲੱਛਣ ਦੱਸੇ ਨੇ, ਜਿਵੇਂ ਕਿ ਮੂੰਹ ਸੁੱਕਣਾ, ਤੁਹਾਡੇ ਆਪਣੇ ਹੱਥ ਪੈਰ ਆਪਣੇ ਸੁੰਨ ਹੋ ਜਾਣੇ, ਕਮਜ਼ੋਰੀ ਆ ਜਾਣੀ, ਤੁਹਾਡੀ ਚਮੜੀ ਸੁੱਕ ਜਾਣੀ, ਮੂੰਹ ਸੁੱਕ ਜਾਣਾ, ਬੁੱਲ੍ਹ ਸੁੱਕ ਜਾਣੇ, ਅਤੇ ਅਜਿਹੇ ਹਾਲਾਤ ਦੇ ਵਿੱਚ ਜਾਂ ਤੁਸੀਂ ਬੇਹੋਸ਼ ਹੋ ਜਾਣਾ, ਤਾਂ ਇਮੀਡੀਏਟਲੀ ਜਿਹੜਾ ਮਰੀਜ਼ ਹੈਗਾ ਉਹਨੂੰ ਨੇੜਲੇ ਸਿਹਤ ਕੇਂਦਰ ਵਿੱਚ ਲੈ ਜਾਓ ਤਾਂ ਕਿ ਉਹਨੂੰ ਸਮੇਂ ਸਿਰ ਮੁੱਢਲੀ ਸਹਾਇਤਾ ਦੇ ਕੇ ਠੀਕ ਕਰ ਦਿੱਤਾ ਜਾਵੇ।
ਸਰ, ਇਸ ਤਰ੍ਹਾਂ ਛੋਟੇ ਬੱਚੇ ਨੂੰ ਸਰ, ਜਿਸ ਤਰ੍ਹਾਂ ਸਰਕਾਰ ਵੱਲੋਂ ਪਹਿਲਾਂ ਹੀ ਛੁੱਟੀਆਂ ਕਰ ਦਿੱਤੇ ਗਏ, ਹਰ ਸਕੂਲ ਜਿਹੜੇ ਬੰਦ ਕਰ ਦਿੱਤੇ ਗਏ, ਸਰ ਛੋਟੇ ਬੱਚੇ ਨੂੰ ਵੀ ਸਰ ਲੂਸ ਮੋਸ਼ਨ ਲੱਗ ਜਾਂਦੇ, ਸਰ ਉਹ ਕਿਸ ਤਰ੍ਹਾਂ ਆਪਣਾ ਬਚਾਅ ਕਰਨ? ਉਹਨਾਂ ਦੇ ਮਾਪਿਓ ਆਪਣੇ ਛੋਟੇ ਬੱਚਿਆਂ ਦੇ ਜਿਹੜੇ ਹੈਗੇ ਬੱਚੇ, ਉਹਨਾਂ ਦਾ ਸਰ ਕਿਸ ਤਰ੍ਹਾਂ ਇਲਾਜ ਕਰ ਸਕਦੇ, ਕਿਸ ਤਰ੍ਹਾਂ ਬਚਾ ਸਕਦੇ ਗਰਮੀ ਤੋਂ ਸਰ?
ਦੇਖੋ ਜੀ, ਜਿਹੜਾ ਛੋਟਾ ਬੱਚਾ ਜਾਂ ਵੱਡਾ ਬੱਚਾ ਹੈਗਾ, ਉਹਨੂੰ ਤੁਸੀਂ ਆਪਣੇ ਘਰ ਦੇ ਵਿੱਚ ਅੱਜ ਕੱਲ੍ਹ ORS ਦਾ ਘੋਲ ਰੱਖੋ। ਉਹਨੂੰ ORS ਦਾ ਘੋਲ ਜਿਹੜਾ ਹੈਗਾ, ਤੁਸੀਂ ਜਦੋਂ ਵੀ ਪਾਣੀ ਪੀਂਦੇ ਹੋ ਇੱਕ ਚਮਚਾ ਇੱਕ ਗਲਾਸ ਦੇ ਵਿੱਚ ਘੋਲ ਕੇ ਤੁਸੀਂ ਲੋੜ ਮੁਤਾਬਕ ਜਿਹੜਾ ਹੈਗਾ ਘੋਲ ਪਿਲਾਓ। ਉਹਨੂੰ ਠੰਡੇ ਥਾਂ ਦੇ ਵਿੱਚ ਰੱਖੋ, ਪੱਖੇ ਥੱਲੇ ਰੱਖੋ, ਖੁੱਲ੍ਹੀ ਹਵਾ 'ਚ ਰੱਖੋ, ਉਹਨੂੰ ਅਨਨਸੈਸਰਲੀ ਬਾਹਰ ਧੁੱਪ 'ਚ ਨਾ ਲੈ ਜਾਓ। ਲੇਕਿਨ ਜੇਕਰ ਕਦੀ ਤੁਹਾਨੂੰ ਬਾਹਰ ਜਾਣਾ ਪੈ ਜਾਂਦਾ, ਜੇਕਰ ਤੁਹਾਨੂੰ ਦਸਤ ਲੱਗਦੇ ਹੈਗੇ ਨੇ, ਤਾਂ ਇਮੀਡੀਏਟਲੀ ਜਿਹੜਾ ਨੇੜਲਾ ਆਪਣੇ ਸਾਡੇ ਸਿਹਤ ਕੇਂਦਰ ਹੈ ਉੱਥੇ ਲੈ ਕੇ ਜਾਓ। ਜੇ ਮੈਂ ਗੱਲ ਕਰਾਂ ਸਿਵਲ ਹਸਪਤਾਲ ਦੀ, ਤਾਂ ਸਾਡੇ ਕੋਲ ਇੱਕ ਪੂਰਨ ਜਿਹੜੀ ਵਾਰਡ ਹੈ, ਸਾਡੇ ਕੋਲ ਇੱਕ ਵੱਡੀ ਟੀਮ ਹੈਗੀ ਹੈ। ਸਾਡੇ ਕੋਲ DM cardiologist ਜਿਹੜਾ ਹੈਗਾ, DM ਜਿਹੜਾ ਨਿਊਨੋਲੋਜਿਸਟ ਡਾਕਟਰ ਵਿਜੇ ਸੈਣੀ ਹੈ, ਸਾਡੇ ਕੋਲ ਇੱਕ ਪੂਰਾ ਟੀਮ ਹੈਗੀ ਹੈ। ਇਮੀਡੀਏਟਲੀ ਸਾਡੇ ਸਿਵਲ ਹਸਪਤਾਲ 'ਚ ਲੈ ਆਓ ਤਾਂ ਕਿ ਅਸੀਂ ਟਾਈਮ ਸਿਰ ਹੀ ਬੱਚੇ ਨੂੰ ਜੋ ਬਣਦੀ ਦਵਾਈ ਹੈ ਦੇ ਕੇ ਬੱਚੇ ਨੂੰ ਆਪਾਂ ਜਲਦੀ ਕਿਉਰ ਕਰ ਸਕੀਏ।
ਸਰ, ਮੇਰਾ ਆਖਰੀ ਸਵਾਲ ਇਸ ਤਰ੍ਹਾਂ ਸਰ, ਅਕਸਰ ਵੇਖਦਾ ਕਿ ਜਿਹੜਾ ਕੋਈ ਵੀ ਲੋਕ ਬਾਹਰ ਜਾਂਦਾ, ਜਦੋਂ ਘਰ ਪਹੁੰਚਦਾ ਤੇ ਪਹਿਲੇ ਹੀ ਠੰਡੇ ਪਾਣੀ ਨਾਲ ਨਹਾ ਜਾਂਦਾ ਜਾਂ ਏਸੀ ਦਾ ਇਸਤੇਮਾਲ ਕਰਦਾ, ਸਰ ਉਹ ਸਹੀ ਹੈ ਕਿ ਗਲਤ ਹੈ ਸਰ?
ਦੇਖੋ ਜੀ, ਏਸੀ ਦਾ ਇਸਤੇਮਾਲ ਕਰਨਾ ਲੋੜ ਮੁਤਾਬਕ ਠੀਕ ਹੈ, ਪਰ ਜੇਕਰ ਤੁਸੀਂ ਸਿੱਧਾ ਹੀ ਇੱਕਦਮ ਏਸੀ ਨਿਕਲ ਕੇ ਇੱਕਦਮ ਤੁਸੀਂ ਟੈਂਪਰੇਚਰ ਜਾਓਗੇ ਤਾਂ ਉਸ ਵੇਲੇ ਜਿਹੜਾ ਹੈਗਾ ਤੁਹਾਡਾ ਜਿਹੜਾ ਬੋਡੀ ਦਾ ਟੈਂਪਰੇਚਰ ਹੈ ਉਹ ਆਪਣੇ ਇੱਕਦਮ ਹੀ ਘੱਟ ਵੱਧ ਜਾਂਦਾ ਹੈਗਾ, ਜਿਸ ਨਾਲ ਤੁਹਾਨੂੰ ਜ਼ੁਕਾਮ, ਆਪਣੇ ਅਨਸੈਸਰੀ ਟੈਂਪਰੇਚਰ ਹੋ ਸਕਦਾ ਹੈਗਾ। ਇਸ ਲਈ ਤੁਸੀਂ ਜੇਕਰ ਬਾਹਰ ਜਾਣਾ ਹੈਗਾ ਤਾਂ ਤੁਸੀਂ ਪ੍ਰੋਪਰਲੀ ਜਾਣ ਤੋਂ ਪਹਿਲਾਂ ਥੋੜ੍ਹਾ ਜਿਹਾ ਨੋਰਮਲ ਜਿਹਾ ਟੈਂਪਰੇਚਰ ਹੋ ਜਾਏ, ਫਿਰ ਹੀ ਬਾਹਰ ਜਾਓ।
ਧੰਨਵਾਦ ਸਰ। ਸੋ ਬਿਲਕੁਲ ਅਸੀਂ ਗੱਲਬਾਤ ਕੀਤੀ Amritsar ਦੇ ਸੀਨੀਅਰ ਮੈਡੀਕਲ ਅਫਸਰ ਡਾਕਟਰ ਮਦਨ ਮੋਹਨ ਜੀ ਨਾਲ। ਉਹਨਾਂ ਨੇ ਦੱਸਿਆ ਕਿਸ ਤਰ੍ਹਾਂ ਜਿਹੜੇ ਲੋਕ ਹੈ ਉਹ ਗਰਮੀ ਤੋਂ ਬਚ ਸਕੇ। ਜੇ ਗੱਲ ਕਰੀਏ ਪ੍ਰਬੰਧਾਂ ਦੀ, ਸਿਹਤ ਸੁਵਿਧਾ ਪ੍ਰਬੰਧਾਂ ਦੀ, ਸਿਵਲ ਹਸਪਤਾਲ ਵਿੱਚ ਜਿਹੜੇ ਆ ਉਹਨਾਂ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ।
ਲਿਆਂਦਾ ਉਹਨੇ ਪੇਸ਼ੈਂਟ ਲਿਆਂਦੀ ਹੈ।
ਇੱਕ ਪ੍ਰੋਪਰ ਵਾਰਡ ਤਿਆਰ ਕੀਤਾ ਗਿਆ ਜਿਹਦੇ ਵਿੱਚ ਪ੍ਰੋਪਰ ਡਾਕਟਰੀ ਟੀਮ ਹੈ ਤੇ ਵਾਰਡ ਜਿਹੜਾ ਪੂਰਾ ਏਸੀ ਹੋਏਗਾ, ਤੇ ਦੱਸਿਆ ਕਿ ਜਿਹੜੇ ਲੋਕ ਆ, ਆਮ ਲੋਕ ਹੈ, ਉਹ ਕਿਸ ਤਰ੍ਹਾਂ ਗਰਮੀ ਤੋਂ ਬਚ ਸਕੇ। ਫਿਲਹਾਲ ਉਹਨਾਂ ਦਾ ਕਹਿਣਾ ਕਿ ਹਜੇ ਤੱਕ ਕੋਈ ਵੀ ਉਹਨਾਂ ਕੋਲ ਮਰੀਜ਼ ਨਹੀਂ ਆਇਆ ਜੋ ਕਿ ਹੀਟ ਵੇਵ ਦਾ ਸ਼ਿਕਾਰ ਹੋਇਆ, ਪਰ ਜੇਕਰ ਕੋਈ ਵੀ ਇੱਥੇ ਜੇ ਮਰੀਜ਼ ਪਹੁੰਚਦਾ ਤਾਂ ਉਹਨਾਂ ਵੱਲੋਂ ਜਿਹੜੇ ਆ ਉਹ ਪੁਖਤਾ ਪ੍ਰਬੰਧ ਕੀਤੇ ਗਏ ਨੇ। ਕੈਮਰਾਮੈਨ ਦਲੀਪ ਦੇ ਨਾਲ ਭਰਤ ਸ਼ਰਮਾ, ਜ਼ੀ ਮੀਡੀਆ, Amritsar.